ਲਓ ਜੀ, ਝੁਰਲੋ ਟਿਚਕ ਝੁਰਲੋ ਟਿਚਕ ਹੋ ਜਾਵੇ, ਪਰਾਤ ਹਾਜ਼ਰ ਪਤਾਸਿਆਂ ਵਾਲੀ।
ਹਾਂ, ਪਤਾ ਵਾਲੀ ਸਰੇਗਾ ਤੇ ਕਹਿੰਦਾ ਕਹਿੰਦਾ ਉਹ ਚੱਕ ਗਲਤ ਗਲਤ ਮੰਤਰ ਪੜ੍ਹ ਹੋ ਗਿਆ।
ਲੈ ਇਹ ਤਾਂ ਸਾਲੇ ਲੱਡੂ ਪਾਏ ਹਾਜ਼ਰ ਹੋ ਗਏ ਪਹਿਲਾਂ। ਗਲਤ ਮੰਤਰ ਪੜ੍ਹ ਹੋ ਗਿਆ ਤਾਂ ਹੀ ਫਿਰ ਉਹਨਾਂ ਨੇ ਰੱਖਿਆ ਹੀ ਆ ਨਾ, ਮੈਂ ਮੂਹਰੇ ਡੱਬਾ ਰੱਖਤਾ ਸਜਾ
ਇਹ ਫੋਨ ਕੱਢ ਲੈ, ਫੋਨ ਬਣਾ ਤਾ।
ਖੋਲ ਹੁਣ ਫੇਰ, ਖੋਲ ਖੋਲ ਖੋਲ, ਚੱਲ ਸਮਾਨ ਤਾਂ ਸਾਰਾ ਹੀ ਰੱਖਣਾ।
ਕੇ। ਉਹਨਾਂ ਨੇ ਡੱਬਾ ਕਿੱਧਰ ਨੂੰ ਚੱਕਿਆ ਵਾ? ਤੁਸੀਂ ਲੱਡੂ ਸਾਰੇ ਵਿੱਚ ਪੀ ਤੇ ਹੋਣੇ ਸੀ।
ਲੈ
ਲਾ ਲਓ
ਸਤਨਾਮ ਸਤਨਾਮ
ਜਾ ਫੇਰ ਮਾੜਾ ਮੋਟਾ ਚੱਲ ਕੰਮ ਕਰ ਕਰ,
ਲੱਗਿਆ ਮੈਂ ਚੱਲਿਆ,
ਸਤਨਾਮ।
ਸਵੇਰ ਦਾ ਬੈਠਾ ਹੀ ਤਾਂ।
ਮੈਂ ਕੱਖ ਪਾਉਣ ਨੂੰ ਜਾਵਾਂ ਕਰਕੇ।
ਵੜ ਕੇ ਫਲਾਈ
ਆਉਣੀ ਮੈਂ ਕਰਕੇ ਫੜਾਈ ਤਾਰਾ ਚੋਣ ਖੱਕ ਪਾਓ।
ਟਾਈਮ ਇੰਨਾ ਹੋ ਗਿਆ,
5 ਵੱਜ ਗਏ।
ਹੋਰ 5 ਵੱਜ ਗਏ।
ਧੁੱਪ ਲੱਗ ਗਈ ਨਾ ਦੱਸਣਾ ਯਾਰ, ਮੈਨੂੰ ਤੂੰ
ਉਹ ਸੂਰਜ ਕਿੱਥੇ ਖੜਾ? 5:30 ਤਾਂ ਸਾਲਾ ਦਿਨ ਛੁਪ ਜਾਂਦਾ ਤਾ।
ਹੁਣ ਭਾਈ ਦਿਨ ਬੜੇ ਹੋ ਗਏ।
ਪਰਚੀ ਦਾ ਨਹੀਂ ਪਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅਕਾਲ ਪੁਰਖ ਤੁਹਾਨੂੰ ਆਪਣੀ ਤੁਹਾਡੀ ਤੁਹਾਡੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ੀਆਂ ਦੇਵੇ। ਜਿਵੇਂ ਤੁਸੀਂ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਉਵੇਂ ਜਿਓ, ਪਰ ਉਸ ਪਰਮਾਤਮਾ ਨੂੰ, ਉਸ ਅਕਾਲ ਪੁਰਖ ਨੂੰ ਹਮੇਸ਼ਾ ਯਾਦ ਰੱਖੋ ਜਿਹਨੇ ਆਪਾਂ ਨੂੰ ਇਹ ਸਵਾਸ ਦਿੱਤੇ ਹੈ ਜ਼ਿੰਦਗੀ ਜਿਉਣ ਦੇ ਵਾਸਤੇ, ਜਿਹਨੇ ਤੰਦਰੁਸਤ ਸਰੀਰ ਦਿੱਤਾ ਹੈ ਜ਼ਿੰਦਗੀ ਜਿਉਣ ਦੇ ਵਾਸਤੇ, ਹੈ ਨਾ? ਜਿਹਦੇ ਹੁਕਮਾਂ ਦੇ ਵਿੱਚ ਇਹ ਸੰਸਾਰ ਚੱਲ ਰਿਹਾ, ਉਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਉਹਦੇ ਭੈ ਦੇ ਵਿੱਚ ਰਹਿ ਕੇ ਚੱਲਣਾ ਚਾਹੀਦਾ। ਸੋ ਪਤਾ ਹੀ ਤੁਹਾਨੂੰ ਬਈ ਪ੍ਰੋਗਰਾਮ ਜੇ ਚੱਲ ਰਹੇ ਆ, ਮੇਰੇ ਸਾਲਾ ਸਾਹਿਬ ਦੇ ਕੋਲ ਮੁੰਡਾ ਹੋਇਆ ਤੇ ਮੈਂ ਦੂਸਰੀ ਵਾਰ ਫਿਰ ਫੁੱਫੜ ਬਣਿਆ। ਤੇ ਅੱਜ ਭੇਲੀ ਆਈ ਸੀਗੀ ਜੀ, ਪਿੱਛੇ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਆ ਹੋਣੀ ਵੀ ਭੇਲੀ ਆਈ ਸੀ, ਪਰ ਭੇਲੀ ਲਿਆ ਕੇ ਰੱਖਣੀ ਨਹੀਂ ਸੀਗੀ। ਉਹਨੂੰ ਤੁਹਾਨੂੰ ਪਤਾ ਵੀ ਫਿਰ ਜਿਹੜੇ ਆਪਣੇ ਸਾਕ ਸੰਬੰਧੀ ਆ ਉਹਨਾਂ ਤੱਕ ਪਹੁੰਚਾਉਣੇ ਵੀ ਸੀਗਾ ਮੂੰਹ ਮਿੱਠਾ ਕਰਾਉਣ ਵਾਸਤੇ, ਤਾਂ ਜੋ ਸਾਰਿਆਂ ਦੇ ਘਰ ਪਤਾ ਲੱਗ ਜਾਵੇ ਵੀ ਇਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਖੁਸ਼ੀਆਂ ਖੇੜੇ ਤਾਂ ਰਹਿਣੇ ਵੀ ਚਾਹੀਦੇ, ਬਹੁਤ ਵਧੀਆ ਗੱਲ ਹੈ, ਕਿਉਂਕਿ ਨਵਾਂ ਸਾਲ ਚੜ੍ਹਿਆ ਜਦ ਤੋਂ ਹਾਲ ਤੱਕ ਬਿਲਕੁਲ ਤੰਦਰੁਸਤ ਵਧੀਆ ਢੰਗ ਦੇ ਨਾਲ ਜਿਹੜਾ ਇਹ ਮਹੀਨਾ ਬਤੀਤ ਹੋ ਰਿਹਾ, ਖੁਸ਼ੀਆਂ ਭਰਿਆ ਬਤੀਤ ਹੋ ਰਿਹਾ। ਗੁਰੂ ਗੋਬਿੰਦ ਸਾਹਿਬ ਜੀ ਦੇ ਮਹਾਰਾਜ ਜੀ ਦੇ ਜਨਮ ਦਿਨ ਤੋਂ ਸ਼ੁਰੂ ਹੋ ਕੇ ਕਹਾਣੀ ਤੇ ਹੁਣ ਖੁਸ਼ੀ ਦਿਨ ਬਰ ਦਿਨ ਖੁਸ਼ੀਆਂ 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 ਆਉਂਦੀਆਂ ਜਾ ਰਹੀਆਂ ਨੇ। ਤੇ ਅੱਜ ਫੈਮਿਲੀ ਫਿਰ ਇਕੱਠੀ ਹੋਈ ਬੈਠੀ ਹੈ ਤੇ ਹਰੀ ਵਾਲੀ ਭਾਬੀ ਨੂੰ ਸੱਦ ਲਿੱਤਾ ਗਿਆ ਹੈ ਬੜੇ ਜ਼ੋਰ ਸ਼ੋਰ ਦੇ ਨਾਲ। ਪਹਿਲਾਂ ਕਹਿੰਦੇ ਵੀ ਉਹ ਕਿਸੇ ਵਿਆਹ 'ਚ ਉਲਝੀ ਹੋਈ ਹੈ, ਵੀ ਸ਼ਾਇਦ ਉਹਨੂੰ ਕਹਿੰਦੇ ਆ ਵੀ ਬਾਜਿਆਂ ਨਾਲ ਬੁਲਾਉਣਾ ਪੈਣਾ, ਪਰ ਨਹੀਂ, ਬਾਜਿਆਂ ਗੱਲ ਨਹੀਂ, ਇਹ ਜਿਹੜਾ ਫੋਨ ਦੇ ਵਿੱਚ ਨੂੰ ਬਾਜਾ ਬਸ ਹੈਲੋ ਦੇ ਕੇ ਕਰਿਆ, ਉਹ ਨੱਠੀ ਆਈ। ਇੰਨਾ ਕੁ ਪਿਆਰ ਮੁਹੱਬਤ ਉਹਦੇ ਨਾਲ ਸਾਡਾ ਬਣਿਆ ਹੋਇਆ ਹੈ। ਉਲਝੀ ਹੋਈ ਹੈਗੀ ਆ ਕੰਮ ਦੇ ਵਿੱਚ ਉਹ, ਤੇ ਆਉਂਦੀ ਦੋ ਕੁ ਵਾਰ ਉਹਨੇ ਕਹਿਤਾ ਛੇਤੀ ਕਰੋ ਮੈਂ ਕੰਮ ਪਰ ਜਾਣਾ, ਛੇਤੀ ਕਰੋ ਮੈਂ ਕੰਮ ਪਰ ਜਾਣਾ। ਇਹਦੀਆਂ ਇਹ ਗੱਲਾਂ ਮੈਂ ਪਹਿਲਾਂ ਵੀ ਸੁਣੀ ਦੀ ਵਿਆਹ ਦੇ ਟਾਈਮ, ਕਿਸੇ ਨੇ ਕਿਹਾ ਕਿ ਨੇਤਰ ਤੁਸੀਂ ਤਾਂ ਭਰਜਾਈ ਇਹੋ ਜਿਹੀ ਉਲਝਾ ਲਈ ਵੀ ਸਾਨੂੰ ਕਹੀ ਜਾਂਦੀ ਛੇਤੀ ਕਰੋ, ਮਤਲਬ ਨੇਤਰਾਂ ਦੇ ਕੰਮ ਪਰ ਜਾਣਾ ਵਿਆਹ ਦੇ ਵਿੱਚ। ਉਹੀ ਗੱਲਾਂ ਹੁਣ ਇਹ ਦੂਏ ਪਾਸੇ ਨੂੰ ਬੋਲਦੀ, ਰਿਸਪੌਂਸਿਬਿਲਟੀ ਪੂਰੀ ਸਮਝਦੀ ਆ ਇਹ। ਬਿਲਕੁਲ ਇੱਦਾਂ ਦਾ ਕਿਰਦਾਰ ਜ਼ਿੰਦਗੀ ਦੇ ਵਿੱਚ ਚਾਹੀਦਾ ਜਿਹੜਾ ਆਪਣੀ ਰਿਸਪੌਂਸਿਬਿਲਟੀ ਸਮਝੇ, ਜਿਹਦਾ ਕੰਮ ਫੜਿਆ ਉਹਦਾ ਕੰਮ ਟਾਈਮ ਦੇ ਨਾਲ ਕਰੋ। ਤਾਂ ਹੁਣ ਸਾਡੇ ਕੋਲ ਵੀ ਭਾਈ ਪਹੁੰਚ ਗਈ, ਮਿਲਾਉਂਦੇ ਆ ਤੁਹਾਨੂੰ। ਵਿੱਕੀ ਰਾਹੀਂ ਵੀ ਬੈਠੇ ਆ ਤੇ ਵਿੱਕੀ ਹੁਣ ਪਹਿਲਾਂ ਨਾਲ ਤੇ ਮੈਨੂੰ ਕੋਈ ਥੋੜ੍ਹਾ ਜਿਹਾ ਠੀਕ ਠੀਕ ਜਿਹਾ ਲੱਗਦਾ ਹੈ, ਵਿੱਚ ਨੂੰ ਫੇਰ ਢਿੱਲਾ ਮਿਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਨਾ ਬੱਖੀ ਦੀ ਨਾੜ ਜਿਹੀ ਚੜੀ ਵੀ ਆ, ਜਾਂ ਨਾ ਮੈਂ ਥੋੜਾ ਜਿਹਾ ਐ ਡਾਇਰੈਕਸ਼ਨ ਚ ਆਉਂਦਾ ਦਰਦ ਹੁੰਦਾ ਫਿਰ।
ਹਾਂ, ਹੁਣ ਨਾ ਤਾਂ ਹੁਣ ਪਤਾ ਕਿਆ ਗੱਲ ਹੋ ਗਈ, ਹੁਣ ਤੁਸੀਂ ਹੋ ਗਏ ਸਾਰੇ ਸ਼ਾਮਾਂ 'ਚ, ਪਿੱਛੇ ਧੁੱਪ ਹੈ, ਕੰਮ ਹੋ ਗਈ ਗੜਬੜ ਖਰਾਬ,
ਓਏ ਹੋਏ ਹੋਏ। ਹਾਂ ਹਾਂ, ਕਿੱਧਰ ਨੂੰ ਘੁੰਮੀਏ
ਤੁਹਾਡੇ ਮੂੰਹ ਹੋਰ ਤਰ੍ਹਾਂ ਦੇ ਲੱਗਣ ਲੱਗ ਗਏ ਹੁਣ।
ਘੁੰਮੀਏ?
ਕਾਲੇ ਕਾਲੇ।
ਮੈਂ ਕਹਿਣਾ ਧੁੱਪਾਂ ਦੇ ਵਿੱਚ ਹੋ ਜਾਓ ਪਰਲੇ ਪਾਸੇ, ਉਹਨਾਂ ਨੇ ਸੇਕ ਲਓ ਮਾੜਾ ਜਿਹਾ। ਭਾਬੀ ਨੇ ਤਾਂ ਮੋਟੇ ਕੱਪੜੇ ਪਾਏ ਹੋਏ ਆ ਭਲਾ,
ਹਾਂ ਹਾਂ
ਅਸੀਂ
ਤੁਸੀਂ ਐਂ ਕਰਨਾ ਤਾਂ ਤੁਸੀਂ ਕੰਬਲ ਲੈ ਕੇ ਬੈਠ ਜਾਂਦੀਆਂ, ਕਿੱਕੜਾ ਲਪੇਟੇ ਆ ਬੂਥੇ।
ਹਾਂ।
ਚਲੋ ਕਰ ਲਓ ਪਿੱਛੇ ਨੂੰ। ਅੱਛਾ ਲੈ ਭਾਬੀ ਦੀ ਪਹਿਲਾਂ ਕੀਤੀ ਜਾ ਰਹੀ ਸੇਵਾ, ਪਹਿਲਾਂ ਭਾਬੀ ਦੀ
ਗਿਰ ਗਈ ਸੀ ਮੈਂ ਤਾਂ।
ਮੈਂ ਸੇਵਾ ਕਿਆ, ਮੈਂ ਤਾਂ ਹੋਰ ਕੁਛ ਲਿਆਈ ਤੀ, ਮੈਂ ਕਿਹਾ ਚੱਲ ਸਗਨ ਦਿਆਂ ਮੈਂ ਇਹਨਾਂ ਨੂੰ,
ਸੇਵਾ ਹੋ ਗਈ। ਹਾਂ ਭਾਬੀ, ਹਾਂ ਕਰੇ ਕਿ ਇਹ
ਪਰ ਮੈਂ ਤੇਰੇ ਜੋਗਾ ਨੇ ਇਹਦੇ ਜੋਗਾ ਲਿਆ, ਥੋੜੇ ਨਾ ਜੋਗਾ ਲੈ ਕੇ ਆਈ।
ਇਹ ਨਾ
ਚਾਰ ਲੱਡੂ ਪਾਈ ਫਿਰਦੀ ਆ, 100-100 ਰੁਪਏ
ਕਿਆ ਇਹ
ਲੈ ਭਾਈ
ਪਾਈ ਲੈ ਭਾਈ।
ਇਹ ਕਾਹਦਾ
ਚੜ੍ਹਦੀ ਕਲਾ ਚ ਰੱਖੇ।
ਮੂੰਹ ਦਿਖਾਈ ਦਾ।
ਮੂੰਹ ਦਿਖਾਈ ਦਾ, ਆਪਣੀ ਮੂੰਹ ਦਿਖਾਈ ਦਾ ਲੈ ਗਈ ਆ ਦੇਣ ਉੱਪਰ ਵੀ ਮੈਂ ਤੁਹਾਨੂੰ ਮੂੰਹ ਦਿਖਾਉਣ ਆਈ ਅੱਜ ਕਈ ਦਿਨਾਂ ਬਾਅਦ, ਤਾਂ ਕਰਕੇ ਦਿਓਰਾਂ ਨੂੰ ਸ਼ਗਨ ਦੇਣ ਆਈ ਆ।
ਵਾਹਿਗੁਰੂ। ਅੱਛਾ ਮੂੰਹ ਦਿਖਾਈਦਾ ਨਹੀਂ, ਇਹ ਕਾਹ ਤੇ
ਇਹ ਸਗਨ ਦੇਣ ਆਈ ਆ ਵੀ 2 ਮਹੀਨੇ ਪਿੱਛੇ ਤੇ ਆਈ ਆ।
ਹਾਂ, ਇਹ ਤਾਂ ਸਾਨੂੰ ਪਾਉਣੇ ਚਾਹੀਦੇ ਤੇ
ਚੋਰ ਕਿੱਥੇ ਹੋ
ਤੇ ਦਿਓਰਾਂ ਨੇ ਭਰਜਾਈ ਦੇਣਾ ਤਾਂ ਭਰਜਾਈ ਉਲਟਾ ਦਿਓਰਾਂ ਦਿੰਦੀ ਆ।
ਫਿਰ।
ਫਿਰ ਪਤਾ ਕਿਆ ਗੱਲ ਆ,
ਚਲੋ ਮਾੜਾ ਜਿਹਾ ਉੱਠਣਾ ਪੈਣਾ ਭਾਬੀ, ਮਾੜਾ ਜਿਹਾ ਧੁੱਪ ਚ ਨੂੰ ਹੋ ਜਾਓ ਹਨਾ।
ਚਲੋ ਫਿਰ ਚਲੋ
ਉਹ ਧੁੱਪ ਤੈਨੂੰ ਖਿੱਚ ਲਵਾਂ ਜਾ,
ਇੱਕ ਮੈਨੂੰ ਵੀ ਠੰਡ ਲੱਗਦੀ, ਮੈਂ ਕੱਪੜੇ ਜਿਹੜੇ ਅੱਜ ਖੋਲ ਬੈਠਿਆ ਦੇਖੋ, ਤੇ ਉੱਪਰ ਗਰਮੈਸ਼ ਜੀ ਕਰਕੇ ਹਨਾ।
ਵਿੱਕੀ ਮੰਜਾ ਕੱਢ
ਕਿ ਚਲੋ ਉੱਥੇ ਹੀ ਲੈ ਜਾਓ, ਪਿੱਛੇ ਲਾ ਲਓ, ਬੈਕ ਤੇ ਹੀ ਲਾ ਲਓ। ਇਹ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ, ਆ ਚੱਕੀ ਚੱਕੀ। ਹਾਂ ਇੱਥੇ ਬੈਠ ਕੇ ਗੱਲਾਂ ਉਹ। ਅੱਛਾ ਚੱਲ ਮੈਂ ਇੱਧਰ ਪਾਸੇ ਹੋ ਜਾਣਾ ਥੋੜਾ ਜਿਹਾ, ਤੁਹਾਡੇ ਪਰ ਨਹੀਂ ਪਊਗਾ।
ਛੇਤੀ ਕਰੋ ਛੇਤੀ ਕਰੋ, ਮੈਂ ਜਾਣਾ ਭਾਈ, ਦਾਲ ਧਰੀ ਹੋਈ ਆ ਮਾਂ ਦੀ।
ਛੇਤੀ ਕਰੋ, ਮੈਂ ਜਾਣਾ ਬਾਈ। ਹਾਂ ਨਹੀਂ ਹੁਣ ਤਾਂ
ਮਾਂ ਦੀ ਦਾਲ ਧਰੀ ਵੀ ਆ
ਮਾਂ ਦੀ ਦਾਲ ਤਾਂ ਲੱਗੇ।
ਉਹ ਗੱਲ ਹੋ ਗਈ।
ਤੈਨੂੰ ਵੀ ਗਰਮੀ ਲੱਗਦੀ ਹੋਊਗੀ।
ਹਾਂ ਲੈ ਚੱਕ,
ਚਾਹੇ। ਅੱਛਾ ਝੋਨੇ, ਹੁਣ ਤੂੰ ਉਹ ਤੋਂ ਝੋਨਾ ਲੈ ਕੇ ਨਹੀਂ ਆਉਣਾ ਤਾਂ ਮੁੜ ਕੇ।
ਅੱਛਾ ਇਹ ਝੋਨੇ ਨਹੀਂ, ਝੋਨੇ ਨਹੀਂ ਧੋਨੇ।
ਨਹੀਂ, ਜੇ ਉਹ ਵੀ ਕਿਤੇ ਲਈ ਫਿਰਦੀ ਨਾ ਚੌਥੀ ਕੋਲ।
ਨਹੀਂ ਚੱਕਰ ਗਿਆ ਚ ਉਹਨਾਂ ਕਹਦਾ ਦਿੱਤਾ,
ਉਹ ਤੇ ਸਾਰੀਆਂ ਚ ਗਲੀਆਂ ਨਿਕਲੀਆਂ ਹੋਈਆਂ ਜਿਹੜੀਆਂ ਝੋਨੀ ਲਈ ਫਿਰਦੇ ਤੇ।
ਔਰ ਪਤਾ ਕਿਆ ਗੱਲ ਆ, ਸੁਣ ਮੇਰੀ ਗੱਲ, ਮੈਂ ਉਹ ਤਾਂ ਲਿੱਤਾ ਹੋਇਆ, ਝੋਨੇ ਹੈਗੇ ਆ, ਹੌਲਾ ਉਹ।
ਹਾਂ ਹਾਂ
ਆਰੇ ਹੌਲਾ ਵੀ ਲੈ ਕੇ ਆਂਦਾ ਇੱਕ।
ਅੱਛਾ
ਪਾਣੀ ਤੈਨੂੰ ਕੱਢ ਲਿਓ ਮਾੜਾ ਜਾ।
ਗਲੀ ਨਹੀਂ ਪਰ ਉਹ ਚ।
ਅੱਛਾ, ਉਹ ਚ ਕੋਈ ਗੱਲ ਨਹੀਂ।
ਉਹ ਪਤਾ ਕਿਆ, ਉਹ ਜਦੋਂ ਉਹ ਗਲੀ ਤਾਂ ਹੁੰਦੀ ਆਪਣਾ ਕੰਮ
ਗਈ ਲੈ ਗਈ
ਪਿੱਛੇ ਜਾ।
ਨਿਬੇੜਿਆ, ਜਦ ਹੱਥ ਧੋ ਕੇ ਉਹ ਝੋਨੇ ਨਾਲ ਸਾਫ਼ ਹੋ ਜਾਂਦਾ, ਉੱਥੇ ਦੇ
ਹਾਂ ਬਸ ਆਇਓ ਆਇਓ।
ਗਲੀ ਦੇ
ਘਸੀ ਜਾਂਦਾ ਫਿਰ ਉਹ।
ਹਾਂ ਹਾਂ,
ਨਿਕਲ ਜਾਂਦੀ। ਹਾਂ ਅੱਛਾ ਦੀਦੀ ਦਾਲ ਲੈ ਲੈਂਦੀ ਆ ਵੀ ਹਲਕਾ ਜਿਹਾ, ਚੱਲ ਫਟਾਫਟ।
ਉਹ ਹੌਲਾ ਤਾਂ ਹੋਰ ਉਹ ਤੇ ਝੋਨੇ ਤਾਂ ਪਏ ਆ ਮੇਰੇ ਕੋਲ।
ਹਾਂ ਵੀ ਹੋ ਜਾਂਦਾ। ਆਹ ਅਸੀਂ ਆਪ ਨੂੰ ਲਿਆਂਦੇ ਆ, ਆਹ ਤੈਨੂੰ ਲਿਆਂਦੇ ਆ,
ਨਹੀਂ, ਠੀਕ ਆ।
ਅੱਛਾ ਇਹ ਹਾਂ ਛੋਨੇ ਆ ਭੈਣੇ, ਛੋਨੇ ਭੈਣੇ, ਮਹਾਰਾਜ ਰਾਜੀ ਰੱਖੇ ਤੁਹਾਨੂੰ ਭੈਣੇ।
ਤਾਂ ਹੀ ਅੱਜ ਲੱਤੇ ਆ।
ਹਾਂ
ਭਾਬੀ ਤਾਂ ਵੀ ਟੌਰ ਪੂਰੀ ਕੱਢੀ ਵੀ ਅੱਜ ਦਾ
ਦੇਖੋ ਵਿਆਹ ਉਹ ਕਹਿੰਦੇ ਹੁਣ ਕੱਲ ਨੂੰ ਮੇਲ ਕਿ ਪਰਸੋਂ ਨੂੰ
ਵਿਆਹ ਤੇ ਅਗਲੀ ਦਾ
ਕਿਆ
ਮੇਲ? ਕੱਲ ਨੂੰ ਕਿ ਪਰਸੋਂ ਨੂੰ?
ਪਰਸੋਂ।
ਪਰਸੋਂ ਨੂੰ ਮੇਲ ਆ, ਹਾਂ ਟੈਂਟ ਟੁੰਟ ਚਾ ਲੱਗ ਗਿਆ ਲੱਗਣ ਉਧਰ ਭਾਈ ਦੇ ਨਾ।
ਲੱਗਿਆ ਹੋਇਆ ਟੈਂਟ?
ਤਾਂ ਹੀ
ਨਾ ਟੌਰ ਕੱਢਣੀ ਨਹੀਂ ਹੈਗੀ, ਮੈਂ ਤੁਹਾਡੇ ਵਿਆਹ 'ਚ ਘੱਟ ਕੱਢੀ ਤੀ।
ਹਾਂ
ਹਾਂ
ਮੈਂ ਕਾ ਟਿੱਕਾ ਲਾ ਦਵਾਂ ਤੇਰੇ।
ਨਹੀਂ,
ਨਹੀਂ ਜਦ ਸਾਡੇ ਨਾ ਉਹ ਸਾਡਾ ਧਿਆਨ ਨਹੀਂ ਦੇਣਾ ਤੇਰੀ ਟੌਰ ਪਰ, ਜਦ ਅਸੀਂ ਕੰਮ ਚ ਉਲਝੇ ਵੇ ਤੇ ਉਹ ਟੌਰ ਤਾਂ ਜਦ ਵੀ ਕੱਢੀ ਵੀ ਤੀ।
ਇਹ ਨਹੀਂ, ਉਹ ਗੱਲ ਉਹ ਨਹੀਂ ਹੈਗੀ, ਇਹ ਜਦ ਮੈਂ ਦੇਖਿਆ।
ਟੌਰ ਨਹੀਂ ਵੇਖਣੀ, ਕੰਮ ਦੇਖਣਾ ਅਗਲੇ।
ਹਾਂ ਕੰਮ ਦੇਖਣਾ ਮੇਨ ਗੱਲ ਆਹ ਦੇਖ ਇੱਥੇ ਬੜੀ ਹੈ ਸਾਡੇ, ਦੇਖ ਸਾਰੇ ਚ ਸਿਆਣੀ ਨੇ, ਸਾਡੇ ਸਾਰੇ ਚ ਬੜੀ ਹੈ, ਗੱਲ ਪਤਾ ਦੀ ਕੀਤੀ ਹੈ ਤਾਂ ਇਹ ਸਾਰੀ ਗੱਲ।
ਹਾਂ ਇਹ ਤਾਂ ਗੱਲ ਹੈ।
ਦੱਸ ਵੀ ਮੈਨੂੰ ਦੇਖ ਦਿਖਾਣਾ
ਪਤਾ ਕੱਪੜਿਆਂ ਦਾ ਕਿਆ ਹੁੰਦਾ, ਕੱਪੜਿਆਂ ਦੀ ਕੀ
ਹੁਣ ਇੱਕ ਨਹੀਂ ਖਾਂਦਾ।
ਹੋਰ ਪਏ ਅੰਦਰ ਲੈ
ਜਿਹਦੇ ਵਾਸਤੇ ਲੈ ਕੇ ਆਇਆ।
ਆ
ਲਓ।
ਖਾ ਲੋ ਖਾ ਲੋ ਖਾ ਲੋ।
ਇੱਧਰ ਰੱਖ।
ਦੀਦੀ ਨੂੰ ਦੇ ਤੂੰ।
ਆ ਪਏ ਤਾਂ ਹੈਗੇ ਬਿਸਕੁਟ ਲੱਡੂ ਪਏ ਆ, ਹੋਰ ਕਿਆ
ਕਿਆ ਦੱਸਿਆ? ਉਹ ਨਹੀਂ ਕੋਈ ਨਹੀਂ,
ਮੈਂ ਅਸਲ ਵਿੱਚ ਇਹ ਦੀਦੀ ਕਰਕੇ ਲੈ ਕੇ ਆਈ ਸੀ।
ਚਾਹੀਦਾ?
ਮੈਂ ਕਿਹਾ ਵੀ ਬਿਸਕੁਟ ਖਾਣੇ ਬਿਸਕੁਟ, ਨਮਕੀਨ ਖਾਣਾ ਨਮਕੀਨ।
ਉਹ ਕੋਈ ਨਹੀਂ ਚੁੱਕੋ। ਹਾਂ ਹਾਂ,
ਹਾਂ, ਜੇ ਚਾਹ ਚ ਖਟਾਈ ਪਾ ਕੇ ਪੀਣੀ ਆ, ਸੌਸ ਦੀਆਂ ਪੂੜੀਆਂ ਰੱਖੀਆਂ ਵੀਆਂ।
ਤਾਂ ਦੇਖ ਲਾ,
ਉਹ ਵੀ ਰੱਖਿਆ ਹੋਇਆ, ਉਹ ਵੀ ਰੱਖ ਦੇ ਹੁਣ।
ਹਾਂ
ਆਦਾ ਲਸਣ ਖਾਣਾ ਤਾਂ ਦੇਖ ਲਾ।
ਲੈ ਵਿੱਕੀ,
ਬਈ ਬਾਕੀ ਬੜੀ ਦੇਰ ਬਾਅਦ ਆਈ ਆਂਟੀ ਤੂੰ ਦੀਦੀ।
ਮੈਂ ਤਾਂ ਜਾ।
ਨਾ ਭਾਬੀ, ਮੈਂ ਨਹੀਂ।
ਆਂਟੀ ਦੇਖੀ ਆ।
ਹਾਂ, ਪੀ ਲਾ।
ਹਾਂ, ਮੈਂ ਤਾਂ ਡਾਇਟਿੰਗ ਪਰ ਹੁਣ ਅੱਜ ਕੱਲ੍ਹ।
ਨਹੀਂ।
ਬੱਲੇ ਡਾਈਟਿੰਗਾਂ ਦੇ ਇੱਕ ਟੱਕਰ।
ਆਂਟੀ ਮੇਰੇ ਤਾਂ ਮੂੰਹ ਚੋਂ ਨਿਕਲ ਗਿਆ, ਮੈਨੂੰ ਜੈਸਮੀਨ ਦੀ ਥੋੜੀ ਜਿਹੀ ਯਾਦ ਆ ਗਈ ਸੀ।
ਹਾਂ, ਸੱਚੀ ਗੱਲ ਆ, ਪਰ ਇੱਕ ਗੱਲ ਆ,
ਹਾਂ,
ਕਿਆ ਗੱਲ ਆ, ਬੋਲਣਾ ਦਾ ਰੁਕ ਰੁਕਾ ਦੇ ਗਈ
ਰੁਕੀ ਨਾ।
ਮੈਂ ਕਹਿੰਦਾ ਰੌਣਕ ਨਹੀਂ ਕਰਦੇ।
ਨਾ, ਰੁਕ ਗਈ, ਕੁਝ ਰੁਕ ਗਈ। ਚੱਲ ਛੱਡ ਪਰੇ ਹੁਣ।
ਜਿਹੜੀ ਗੱਲ ਜਿਹੜੀ ਨਹੀਂ ਬੋਲੂਗੀ।
ਪਹਿਲਾਂ ਮੈਂ ਨਾ ਮੂੰਹ ਆਈ ਬਾਤ ਬਸੇ ਰੱਖ ਲੈਣੀ ਚਾਹੀਦੀ ਜਿਹਦੇ ਨਾਲ ਕਿਸੇ ਨੂੰ ਨੁਕਸਾਨ ਹੁੰਦਾ ਹੋਵੇ।
ਨਹੀਂ, ਤੂੰ ਬੋਲ ਬੋਲ ਬੋਲ।
ਨੁਕਸਾਨ ਨਹੀਂ, ਮੈਂ ਕਹਿੰਦੀ ਆ ਕਿ ਜਿੱਦਣ ਦੀ ਜੈਸਮੀਨ ਗਈ ਆ
ਹਾਂ,
ਹਾਂ
ਰੌਣਕ ਨਹੀਂ।
ਹਾਂ,
ਆਹੀ ਕਹੀ ਜਾਂਦੇ ਉਧਰ ਦੀ ਭਾਬੀ ਨਹੀਂ ਆਈ ਤਾਂ ਨਹੀਂ ਰੌਣਕ ਹੈਗੀ।
ਹਾਂ, ਅਸੀਂ ਕਹੀ ਜਾਂਦੇ ਜਿੱਧਰ ਦੀ ਭਾਬੀ ਗਈ ਆ ਜੈਸਮੀਨ ਨੇ, ਜਿੱਦਣ ਦੀ ਜੈਸਮੀਨ ਗਈ ਭਾਬੀ ਵੀ ਨਾਲੇ ਚੱਲ ਗਈ।
ਮੈਨੂੰ ਪਤਾ ਨਹੀਂ ਇਹ ਸਮਝ ਨਹੀਂ ਜੈਸਮੀਨ ਕਰਕੇ ਰੌਣਕ ਨਹੀਂ ਉਧਰ ਉਧਰ।
ਉਹਨੂੰ ਤੁਹਾਨੂੰ ਆਇਆ ਹੋਇਆ ਭਾਬੀ ਨੇ ਉਹਦੀ ਤਾਂ ਰੌਣਕ ਨਹੀਂ, ਦੀਦੀ ਨੂੰ ਆਇਆ ਮੈਂ ਉਹਨਾਂ ਦੇ ਘਰ ਨਹੀਂ ਜਾਣਾ, ਉਹਨਾਂ ਦੀ ਜੈਸਮੀਨ ਦੀ ਮੈਂ ਰੌਣਕ ਨਹੀਂ।
ਉਹ ਆਉਂਦੀ ਉਹਦੀ।
ਇੱਕ ਦੂਜੇ ਦਾ ਹੋਇਆ ਪਿਆ ਨਾ।
ਗੱਲ ਤਾਂ ਕੋਈ ਹੋਰ ਸੀ, ਇਹ ਰੋਕ ਗਈ ਉਹ ਨਾ, ਸੰਭਾਲ ਗਈ ਗੱਲ, ਕੋਈ ਗੱਲ ਨਹੀਂ, ਸੰਭਾਲਣੀ ਚਾਹੀਦੀ ਆ।
ਸਹੀ ਗੱਲ ਨਾ, ਨਹੀਂ ਨਹੀਂ, ਸੌ ਮਾਰ ਬਸ ਆਹ ਦੇਖ, ਇਹਦੇ ਉੱਪਰ ਜੇ ਕੁਛ ਨਹੀਂ ਹੈਗਾ।
ਚਲੋ
ਮੈਂ ਸੱਚੀ ਗੱਲ ਕਹੀ ਆ।
ਇਹਦੇ ਪਿੱਛੇ ਹੀ ਕਰਦੇ ਸਾਰਾ ਕੰਮ ਕਰ ਦਿੰਦਾ।
ਆਹੀ ਗੱਲ ਕਹਿਣੀ।
ਹੈਗੇ ਤੇ ਵੈਸੇ ਮੈਂ ਉਦਣ ਗਈ ਜਿੱਦਣ, ਉਦਣ ਵੀ ਮੈਨੂੰ ਬਹੁਤ ਨੇ ਕਿਹਾ ਵੀ ਜੈਸਮੀਨ ਨੇ ਮੈਨੂੰ ਰੌਣਕ ਨਹੀਂ ਤੁਹਾਡੇ ਘਰ।
ਆਹ
ਰੌਣਕ ਨਹੀਂ ਹੈਗੀ। ਹਾਂ,
ਜੈਸਮੀਨ ਤਾਂ
ਸ੍ਰੀ ਜਿਹੜਾ ਤੇਰਾ ਝੋਨਾ ਲੱਤੇ ਦਾ ਫਾਇਦਾ ਹੈਗਾ ਕੋਈ ਕਿ ਦਾਲੀ ਲੱਤਾ ਬਸ ਹੁਣ।
ਉਹ ਗਿਰ ਗਿਆ।
ਆਇਆ ਕਰੋ ਤੁਸੀਂ ਉਹ ਸਮਾਨ ਵੀ ਚੱਕ ਲਓ, ਪਾ ਦਈਏ ਪਤਾਸੇ ਲੱਡੂ ਜੇ ਕਾਹ ਚ ਪਾਉਣੇ ਆ।
ਪਹਿਲਾਂ ਦੀਦੀ ਨੂੰ ਚਾਹ ਪੀ ਲੈਣ ਦੇ।
ਹਾਂ
ਉਹ ਜਦ ਤੱਕ ਪਾ ਦੇਣਾ ਮੈਂ ਇੱਥੇ ਬੈਠੇ ਬੈਠੇ ਨਾ ਲੱਡੂ ਜੋਟੇ ਗਿਣਦੇ ਹੁੰਦੇ ਕਿ।
ਉਹ ਤਾਂ ਉੱਠ ਕੇ ਜਾ ਕੇ ਵੀ ਪੈ ਜਾ।
ਲਿਆ ਚਾ, ਉੱਠ ਸਮਾ ਲਿਆ।
ਚੱਲ ਕੋਈ ਨਹੀਂ, ਕਿਆ ਗਿਣਨੇ ਆ, ਫੜਾ ਦੋ ਆੜੀਏ ਯਾਰ।
ਆ ਲਓ।
ਤੈਨੂੰ ਪਤਾ ਨਹੀਂ, ਜਾਂ ਤਿੰਨ ਲੇਡੀਆਂ ਦੇ ਹੱਥ 'ਚ ਗਲਾਸ ਹੋਇਆ ਬੰਦਾ ਬੋਲਦਾ ਨਹੀਂ ਹੁੰਦਾ।
ਪੀ ਲੈ ਚਾਹ, ਪੀ ਲੈਣ ਤੈਨੂੰ।
ਹਾਂ, ਫਿਰ ਕਿਆ ਤੁਸੀਂ ਉੱਪਰ ਡੋਲ ਦੋਗੇ ਚਾਹ ਮੇਰੇ ਗੱਲਾਂ
ਕੁਛ
ਕਿਆ ਪਤਾ ਹੈ,
ਤੋਂ?
ਨਹੀਂ ਪਤਾ ਹੁੰਦਾ।
ਜਾਂ ਨਾ ਪੀਣ ਦਿੱਤੇ ਫਿਰ ਤਾਂ ਗੁੱਸੇ ਚ ਡੋਲਣੀ ਪੈਣੀ ਆ।
ਮੈਂ ਵੀ ਆਪਣਾ ਹਥਿਆਰ ਦੇਖ ਲਵਾਂ ਕੋਈ।
ਚੁਰ ਲੋਟੇ ਚੱਕ
ਹਾਂ,
ਵਾਹ, ਨਹੀਂ ਅੱਗੇ ਕਰਦੇ ਹੁੰਦੇ ਤੂੰ ਦੇਖੀ।
ਭਾਬੀ ਕੀ ਚੁਰ ਰੋਟੇ ਚੱਕ ਵੀ ਤਾਂ ਹੁੰਦਾ ਹੁੰਦਾ ਤਾਂ ਐ ਦਿਖਾ, ਇਹ ਭਾਬੀ ਕਰੂਗੀ ਯਾਰ। ਹਾਂ ਚੱਲ ਇਹੀ ਗੱਲ ਆ।
ਹਾਂ ਬਈ,
ਹਾਂ
ਥੋੜੀ ਜੀ ਮਿੱਟੀ ਚੱਕੀ,
ਹਾਂ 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 ਹਾਂ
ਉਹ ਜਿਹੜਾ ਉਹ ਕਰ ਰਹਾ ਹੁੰਦੇ ਤੇ ਜਾਦੂ
ਥੋੜੀ ਜੀ ਮਿੱਟੀ ਲਈ।
ਹਾਂ, ਖੜ ਜਾ ਤੂੰ, ਖੜ ਤਾਂ
ਇਹ ਕੀ ਗੱਲ ਹੋਈ ਦੀਦੀ?
ਖੜ ਜਾ ਕਰਦੇ ਪਹਿਲਾਂ
ਜਾ। ਹਾਂ ਹਾਂ,
ਹਾਂ
ਇਹ ਸਾਰਿਆਂ ਨੂੰ ਦਿੱਤਾ
ਸੁਣੀ ਸੁਣੀ।
ਹੁਣ ਕਿਹਾ ਨਹੀਂ ਮਿੱਟੀ ਹੈ ਨਾ,
ਆਪੇ ਦਿਮਾਗ
ਹਾਂ,
ਝੁਰਲੂਟੀ ਚੱਕ ਚੱਕ
ਚੱਕ ਚੱਕ ਰੁਪਈਆ।
ਚੱਕ ਰੁਪਈਆ ਲੈ ਬਣਾ ਦੇ ਦਾਰੂ ਦੀ ਬੋਤਲ।
ਨਹੀਂ ਸਾਰਾ ਕੁਝ ਕੱਢ ਦਿੰਦੇ ਤੇ ਫਿਲਮਾਂ ਵੀ ਕੱਢ ਦਿੰਦੇ ਤੇ ਕਰਦੇ ਤਾਂ ਹੈ ਤੇ ਕੁਝ ਉਹ।
ਹਾਂ ਹਾਂ
ਰੁਪਈਆ ਇੱਥੇ ਫਸਾ ਲਾਂਦਾ ਤਾ ਉਹ ਭਾਈ।
ਹਾਂ।
ਅੱਛਾ,
ਨਹੀਂ, ਡੱਬਾ ਖਾਲੀ ਤੇ ਕਰਕੇ ਜੇ ਚਿੱਤੜਾਂ ਦੇ ਥੱਲੇ ਰੱਖ ਦਿੰਦੇ ਤੇ ਡੱਬਾ ਉਹ ਪੈ ਕਿੱਥੇ ਤੇ ਆ ਜਾਂਦੇ ਤੇ
ਉਹਨੇ ਥੋੜੀ ਜੀ ਖੜ ਆ ਪੈ ਗਿਆ ਆ, ਪਾ ਲਿਆ ਪਾ ਲਿਆ, ਲੈ ਉਹਨੇ ਕਹਿਣਾ ਲੈ ਐ ਕਰਕੇ ਹੱਥ ਚ ਲੁਕੋ ਲੈਂਦਾ ਤਾ।
ਉੱਥੇ ਦਾ ਭਲਾ ਹੋ ਜੇ। ਆ ਚੱਕ। ਨਹੀਂ ਫਿਰ ਨੋਟ ਪਰ ਨੰਬਰ ਬਣਾਉਂਦੇ ਤੇ ਨੋਟ ਪਰ ਨੰਬਰ ਬਣਾ ਦੇਣਾ ਵੀ ਪੜ੍ਹ ਲਓ, ਫਿਰ ਕਿਸੇ ਦੀ ਜੇਬ ਚੋਂ ਕੱਢਣਾ ਉਹਨਾਂ ਨੇ, ਕਦ ਪਾਇਆ ਹੁੰਦੇ ਉਹਦੀ ਜੇਬ 'ਚ ਹੈ ਕਿ ਗੱਲ ਤਾਂ ਹੈਗੀ ਦੀ ਕਿਤੇ ਨਾ ਕਿਤੇ।
ਦੇਖ ਲਾ ਤੂੰ ਹਨੀ। ਹਾਂ, ਪੜ੍ਹ ਲਓ। ਹਾਂ, ਕੱਢਣਾ ਉਹਨਾਂ ਨੇ, ਦੇਖ ਲਾ। ਇਹ ਵੀ ਗੱਲ ਕੋਈ ਉਹ ਨਾ ਉਹ ਤੀ ਸਾਨੂੰ ਤਾਂ
ਭਲਾ
ਹਾਂ,
ਨਹੀਂ ਇਹ ਵੀ ਗੱਲ ਹੈਗੀ ਤੇਰੇ ਸੰਦੀਪ।
ਨਿਗਾਹ ਮੰਨਦਾ ਤੇ ਉਹ।
ਲੈ ਕਬੂਤਰ ਵੀ ਪੜ ਦਿੰਦੇ ਤੇ
ਚੁਰ ਲੁੱਟ ਚ ਗੱਲ ਵਿੱਕੀ ਕਰਦਾ ਕੋਈ ਨਹੀਂ ਕਰਦਾ।
ਚੁਰਲੂ ਟਿਚਕ ਚੁਰਲੂ ਟਿਚਕ। ਹੁਣ ਦੇਖੋ ਇੱਥੇ 5 ਮਿੰਟ ਤੱਕ ਪਰਾਤ ਲੱਡੂਆਂ ਦੀ ਭਰੀ ਵੀ ਹੋਊਗੀ ਆ ਬਿਸਕੁਟਾਂ ਦੀ ਜਗ੍ਹਾ।
ਅੱਛਾ ਦੇਖੀ ਉਰੇ ਹੋਊਗੀ
ਤੁਹਾਨੂੰ ਇਹ ਵੀਡੀਓ 'ਚ ਦੇਖ ਲੈਣਾ ਮੈਂ ਕਰਤਾ ਟੁੱਕੜੂ ਮਗੜਾ।
ਟੁਕੜੂ ਆਕੜਾ ਆਏ ਨਹੀਂ ਕਿ ਚੁਰ ਲੁੱਟ ਚੈੱਕ ਕਰਤਾ
ਚਾਲੂ ਮਾਰ ਲੂ
ਵਿੱਕੀ ਸਾਡਾ ਲੱਡੂ ਲਿਆਊ।
ਜਾਓ ਪਰ ਹਿੰਮਤ ਫਿਰ
ਰਾਤ ਜਿਹੜੇ ਤੁਹਾਡੇ ਹਾਲਾਤ ਆ, ਭਾਬੀ ਨੇ ਤਾਂ ਗਲਾਸ ਵਿਹਲਾ ਵੀ ਕਰਤਾ, ਤੁਸੀਂ ਅਸੀਂ ਇੱਕ ਇੱਕ ਭਰਿਆ।
ਦੇਖੀ ਨਹੀਂ ਤੁਹਾਨੂੰ ਭਾਬੀ ਨੇ ਜਿਹੜਾ ਕਰਿਆ ਦੇਖਿਆ ਵਾ ਤੁਸੀਂ?
ਹਾਂ
ਦੀਦੀ ਨੇ ਐਨ ਪੂਰਾ ਕਰਿਆ।
ਮੈਂ ਮੰਨ ਗਿਆ ਫਿਰ। ਮੈਂ ਜਿਹੜੀ ਗੱਲ ਕਹੀ, ਮੈਂ ਚੁਰ ਰੋਟੀ ਚੱਕ ਕੇ ਕਿਹਾ, ਭਾਬੀ ਨੇ ਜਦੇ ਗੱਲ ਫੜ ਲਈ।
ਕਹਿੰਦਾ ਹੁੰਦਾ ਜਾ।
ਹਾਂ,
ਹਾਂ,
ਜੇ ਉਹਨੇ ਦੇਖੇ ਵੇ ਤੇ ਤਾਂ ਆਏ।
ਦੇਖਿਆ ਹੋਇਆ,
ਮੈਂ ਨਹੀਂ ਦੇਖੇ ਕੀ ਚੱਕਰ
ਹਾਂ,
ਦੇਖਿਆ ਹੋਇਆ।
ਤਾਂ।
ਲੱਪੇ ਤਾਂ ਚਾਹੁੰਦੇ ਨਹੀਂ ਤਾਂ ਤਮਾਸ਼ਾ ਕਰਨਾ
ਅੱਜ ਤਾਂ
ਜਾਦੂ ਵਾਲੇ।
ਜਾਦੂ ਵਾਲੇ।
ਐ ਝੋਲੀ ਹੁੰਦੀ ਤੀ,
ਰੇਡੂਆ ਕੱਢ ਲੈਣਾ ਉਹਨਾਂ ਨੇ ਵਿੱਚ ਤੇ।
ਐਂ ਕਰਕੇ ਰੇੜੂਗਾ। ਹਾਂ, ਕਿੱਥੇ ਆ ਪੈਸਾ ਦਿਖਾਓ। ਆਹ ਦੇ ਹੱਥ 'ਚ ਫੜਿਆ ਹੋਇਆ।
20,000 ਦੀ ਫਿਲਮ ਕੱਢ ਦੇਣੀ ਹੈ। ਕਿਹੜੀ ਦੇਖਣੀ? ਜੂਨਾ ਮੋੜ ਦਿਖਾਓ ਜੀ ਕੱਢ ਕੇ, ਉਹਦੇ 'ਤੇ ਜੂਨਾ ਮੋੜ ਲਿਖਿਆ ਵਾ ਹੋਣਾ।
ਹਾਂ ਬਾਈ, ਥੋੜੀ ਜੀ ਮਿੱਟੀ ਲਈ, ਮਿੱਟੀ ਆ ਨਾ ਹੁਣ ਦੇਖੋ ਬਾਈ, ਮਿੱਟੀ ਆ, ਮਿੱਟੀ ਆ ਨਾ ਹੁਣ।
ਹਾਂ, ਮਿੱਟੀ ਹੈ ਜੀ। ਹਾਂ ਹਾਂ
ਉਹਨੂੰ ਝੁਰਲੂ
ਆਪਿਆ ਝੁਰਲੂ, ਆਪਿਆ ਝੁਰਲੂ
ਹਾਂ, ਕਿਆ ਚੁਰਲੂ ਆ ਪਿਆ
ਝੁਰਲੂ ਟੀਚਕ
ਆ, ਦੇਖੋ ਰੁਪਈਆ।
ਆ ਚੱਕ ਰੁਪਈਆ।
ਨਹੀਂ ਭਾਬੀ, ਹੁਣ ਤਾਂ ਰੁਪਈਆ ਨਿਕਲਣਾ ਚਾਹੀਦਾ ਤਾਂ ਮਿਹਨਤ ਤਾਂ ਤੈਂ ਵੀ ਕਾਹਦੀ ਕਰ ਲਈ ਤੀ ਰੁਪਈਆ।
ਰੁਪਈਆ ਤਾਂ ਹੁਣ ਮੇਰੇ ਕੋਲ ਵੀ ਨਹੀਂ ਦੇ ਦੇਣਾ ਤਾਂ ਨਹੀਂ ਤੈਨੂੰ, ਨਹੀਂ ਤੈਨੂੰ ਦੇ
ਨਹੀਂ, ਉਹਨੇ ਲੱਡੂ ਬਣਾ ਦੇਣਾ ਤਾਂ ਲੱਡੂ ਤਾਂ ਤੇਰੇ ਕੋਲ ਪਿਆ ਹੀ ਤਾਂ।
ਆਵੇ ਬਣਾ ਲੈਣਾ ਮਗਾ ਤੇ
ਆ ਕੱਢ ਕੇ ਦੇ ਦੇਣਾ ਤਾਂ ਦਿਮਾਗ 'ਚ ਨਹੀਂ ਰਿਹਾ ਹੈਗਾ।
ਵਾਹਿਗੁਰੂ ਪਤਾ ਕੀ ਗੱਲ ਸੁਣ ਮੇਰੀ ਗੱਲ।
ਨਹੀਂ ਐ ਕੱਚ ਨਹੀਂ, ਇਹ ਨਹੀਂ, ਕੱਚ ਨੂੰ ਵੀ ਲੈ ਕੇ ਜਾਂਦੇ ਤੇ ਐਂ ਜੇ ਕਰਕੇ ਉਹ।
ਹਾਂ, ਆ ਨਹੀਂ ਆ, ਉਹ ਆਏ ਫੜਦਾ ਝੋਲੀ ਚੋਂ, ਝੋਲੀ ਚੋਂ ਆ ਪਾ ਲਿਆ ਰੁਪਈਆ ਕਹਿੰਦੇ ਤੇ ਉਹ ਕਿੱਥੇ ਪਾਇਆ ਦਿਖਾਓ।
ਹਾਂ ਹਾਂ ਹਾਂ, ਆਹ ਪਾ ਲਿਆ ਰੁਪਈਆ, ਮਗਰ ਪਾਈ ਦੇ ਅੱਜ।
ਮੈਂ ਕਿਹਾ ਪਾਇਆ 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 ਪਾਇਆ।
ਦਿਮਾਗ ਤਾਂ ਹੁੰਦਾ ਹੀ ਨਹੀਂ ਤੇ। ਹਾਂ, ਦਿਮਾਗ ਤਾਂ ਹੁੰਦਾ ਹੀ ਨਹੀਂ ਤੇ। ਕਣੀ ਖੜੇ ਨੂੰ ਬੰਨ ਦੇਣਾ, ਕੋਈ ਡਿੰਗ ਨਾ ਪੱਟਿਓ, ਜੇ ਕਿਸੇ ਨੇ ਡਿੰਗ ਪੱਟੀ ਗਾਇਬ
ਹਾਂ
ਮੈਨੂੰ ਨਾ ਦੇ।
ਹੋ ਜਾਊਗਾ।
ਹਾਂ,
ਮੈਂ ਬੈਠਾ, ਮੈਂ ਵੀ ਬੈਠਾ, ਮੈਂ ਤੰਗ ਆ ਪਹਿਲਾਂ ਹੀ ਬਹੁਤ, ਬੈਠੇ ਰਹੋ ਆਪੇ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਤੰਗ ਆ ਤੂੰ।
ਭਾਬੀ ਤੇਰਾ ਤੈਂ ਮੈਨੂੰ ਕਿਹਾ ਵਾ 20 ਮਿੰਟ ਆ ਮੇਰੇ ਕੋਲ, 20 ਮਿੰਟ ਬਾਅਦ ਤੂੰ ਬੜਾ ਚੱਲ ਜੀ, ਆਪੇ ਭੇਲੀ ਬਣੂਗੀ।
ਇੱਧਰ ਨਹੀਂ ਬੋਲਦਾ।
ਵੱਢਦੇ ਫਿਰਨਗੀਆਂ।
ਪਹਿਲਾਂ ਨੂੰ ਤੋਰ ਦੇਣਾ ਪਰਾਤ ਲੈ ਕੇ ਵੀ ਜਾਓ। ਤੇ ਉਹ ਆ ਕਹਿ ਕੇ ਆਈ ਹੈ ਜਦ ਵੀ ਭਾਈ ਮੇਰੇ ਕੋਲ ਅੱਧਾ ਘੰਟਾ ਵੱਧ ਤੇ ਵੱਧ ਅੱਧੇ ਘੰਟੇ 'ਚ ਮੇਰੇ ਤੋਂ ਜੋ ਮਰਜ਼ੀ ਕਰਵਾ।
ਚਲੋ ਬਈ ਲਿਆਓ ਚੱਕ ਕੇ, ਛੇਤੀ ਕਰੋ, ਹਿੰਮਤ ਕਰੋ ਬਈ।
ਛੇਤੀ ਕਰੋ, ਟਾਈਮ ਨਾ ਖਰਾਬ ਕਰੋ ਬਾਈ।
ਮੈਂ ਜਾ ਕੇ ਦਾਲ ਧਰ ਕੇ ਆਈ ਹਾਂ ਮਾਹਾਂ ਦੀ।
ਹਾਂ
ਹਾਂ, ਉਹ ਦੇਖਣੀ ਜਾ ਕੇ ਜੇ ਥੱਲੇ ਲੱਗ ਗਈ ਕੋਈ ਪੰਗਾ ਹੋ ਜਾਊਗਾ।
ਠੀਕ ਆ, ਪੰਗਾ ਹੋ ਜਾ ਕੋਈ ਖੜਾ।
ਉੱਥੇ ਨੀ ਝੁਰਲੂ ਟਿੱਚੇ ਕੋੜਾ ਉਹਦੇ ਪਰ ਪਤੀਲੇ ਪਰ ਆਏ ਵੀ।
ਹੋਰ ਕਿਤੇ ਦਾਲ ਬਣੀ ਮਾਹਾਂ ਦੀ। ਲਿਆਓ ਭਾਈ, ਚੱਕ ਲੈ ਜਾ।
ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ।
ਦੇਖੋ ਤਾਂ ਮੇਰਾ ਫੋਨ ਸੋਹਣਾ,
ਭਾਬੀ ਦਾ ਫੋਨ ਆਈਫੋਨ ਹੈ,
ਨਹੀਂ, ਇਹ ਤਾਂ ਭਾਬੀ ਸਾਡੇ ਵਿਆਹ 'ਚ ਚੱਕ ਹੋ ਗਿਆ ਤਾਂ ਉਹ ਤੇ ਬਾਅਦ ਨਹੀਂ ਲੱਤਾ ਮੈਂ।
ਮੈਂ ਲਿਆਈ ਹਾਂ 1500 ਦਾ।
ਨਹੀਂ, ਜਦ ਕਿਹੜਾ ਲੱਤਾ ਤਾਂ ਫਿਰ ਜਦ ਵਿਆਹ 'ਚ ਚੱਕ ਹੋ ਗਿਆ ਤਾਂ।
ਉਹਨੂੰ ਦਿੱਤਾ ਤਾਂ ਆਪਾਂ ਨੇ ਇੱਕ ਦੇਤਾ ਤਾਂ ਉਹ
ਦਿੱਤਾ ਤਾਂ
ਹਾਂ, ਉਹ ਵੀ ਖੜ ਗਿਆ ਹੈ।
ਹੱਥੇ ਨਹੀਂ ਲੱਗਿਆ, ਕਹਿੰਦੀ ਨਹੀਂ ਹੱਥ ਨਹੀਂ ਲੱਗਿਆ, ਹੱਥ ਲਾਉਣਾ ਵੀ ਜ਼ਰੂਰੀ।
ਉਹ ਮੇਰੇ ਹੱਥ ਨਹੀਂ ਲੱਗੇ।
ਫਿਰ ਜਦੇ ਲੱਤਾ ਤਾਂ ਇਹ, ਫਿਰ ਤਾਂ ਅਸੀਂ ਤਾਂ ਦੇਖ ਲਿਆ ਤਾਂ ਇਹ ਜਦ।
ਹਾਂ, ਜਦ ਲੱਗੇ ਦੇਖ ਲਿਆ ਤਾਂ।
ਹਾਂ ਹਾਂ
ਹਾਂ ਹਾਂ, ਵਿਆਹ ਦਾ ਹੀ ਲੱਤਾ ਪਤਾ ਹੈ।
ਹਾਂ,
ਹਾਂ,
ਮਾਂ ਪਤਾ ਨਹੀਂ ਹੋਰ ਲਿਆਈ ਕਿਤੇ।
ਨਾ ਨਾ, ਹੋਰ ਕਿਤੇ ਗਾ ਜ਼ਿਆਦਾ ਹੀ ਲਿੱਤਾ।
ਧੱਕਾ ਖੜਕਦਾ ਗਿਆ ਇੱਥੇ ਫੋਨਾਂ ਦਾ।
ਹਾਂ,
ਲਓ ਜੀ, ਝੁਰਲੂ ਟਿਚਕ ਝੁਰਲੂ ਟਿਚਕ ਹੋ ਜਾਵੇ ਪਰਾਤ ਹਾਜ਼ਰ ਪਤਾਸਿਆਂ ਵਾਲੀ।
ਹਾਂ, ਪਤਾ ਵਾਲੀ ਸਰੇਗਾ ਤਾਂ ਕਹਿੰਦਾ ਕਹਿੰਦਾ ਉਹ ਚੱਕ ਗਲਤ ਗਲਤ ਮੰਤਰ ਪੜ੍ਹ ਹੋ ਗਿਆ।
ਲੈ ਇਹ ਤਾਂ ਸਾਲੇ ਲੱਡੂ ਪਾਏ ਹਾਜ਼ਰ ਹੋ ਗਏ ਪਹਿਲਾਂ। ਗਲਤ ਮੰਤਰ ਪੜ ਹੋ ਗਿਆ ਤਾਂ ਹੀ ਫਿਰ ਉਹਨਾਂ ਨੇ ਰੱਖਿਆ ਹੀ ਆ ਨਾ, ਮੈਂ ਮੂਹਰੇ ਡੱਬਾ ਰੱਖਤਾ ਸਜਾ
ਇਹ ਫੋਨ ਕੱਢ ਲੈ, ਫੋਨ ਬਣਾ ਤਾ।
ਖੋਲ ਹੁਣ ਫੇਰ, ਖੋਲ ਖੋਲ, ਖੋਲ ਚੱਲ।
ਕੇ,
ਸਮਾਨ ਤਾਂ ਸਾਰਾ ਹੀ ਰੱਖਣਾ।
ਨਾਲੇ ਡੱਬਾ ਕਿੱਧਰ ਨੂੰ ਚੱਕਿਆ ਵਾ ਤੁਸੀਂ, ਲੱਡੂ ਸਾਰੇ ਵਿੱਚ ਪੀ ਤੇ ਹੁਣੇ ਦੇਖਿਆ ਝੁਰਲੂ ਟਿਚਕ ਨੇ ਕੰਮ ਖਰਾਬ ਕਰਤਾ ਸਾਰੇ।
ਲੈ ਦੇ ਲੈ ਚੱਕ। ਹਾਂ,
ਉਹ ਇਹ ਤਾਂ ਉਹ ਦੋ ਹੋਰ ਪਾਸੇ ਨੂੰ, ਮੇਰਾ ਦਿਮਾਗ ਹੋਰ ਪਾਸੇ ਨੂੰ ਚੱਲ ਗਿਆ ਤਾਂ ਉਹ ਆਹ ਆ ਦੇਖਿਆ
ਹਾਂ
ਦੀਦੀ ਦਾ ਫੋਨ ਆਈਫੋਨ ਪਹਿਲਾਂ ਮਾਰਦਾ।
ਝੁਰਲੂ ਟਿਚਕ ਬੋਲਦਾ ਥੱਲੇ,
ਥੱਲੇ
ਥੱਲੇ ਝੁਰਲੂ ਟਿਚਕ ਬੋਲਦਾ,
ਬਾਈ ਠੀਕ ਆ ਦੀਦੀ?
ਹਾਂ,
ਕਹਿੰਦਾ ਠੀਕ ਹੈ, ਇਹਦੇ ਵਿੱਚ ਵੀ ਲਿਖਿਆ ਵਾ, ਕਹਿੰਦਾ ਠੀਕ ਹੈ। ਇਹ ਤਾਂ ਪਰਾਤ, ਇਹ ਤਾਂ ਦੋ ਪਰਾਤਾਂ ਚਾਹੀਦੀਆਂ ਹਿਸਾਬ ਨਾਲ ਤਾਂ।
ਸਭ ਕੁਝ ਕਰ ਲੈਣਾ ਦੀਦੀ ਨੂੰ, ਟੈਨਸ਼ਨ ਨਾ ਲੈ,
ਹਾਂ
ਸਭ ਕੁਝ ਹੋ ਜਾਣਾ।
ਦੇਖ ਲਿਓ, ਪਤਾ ਪਤਾਸਿਆਂ ਨਾਲੇ ਭਰ ਦੇਣੇ ਇਹ।
ਕੋਈ ਨਾ ਫਿਰ।
ਸਹੀ ਗੱਲ ਆ। ਮੋਹਨ ਭਾਬੀ ਨੇ ਆਪੇ ਪਾ ਲੈਣੇ ਆ,
ਆਹ ਝੋਲਾ ਹੱਥ 'ਚ ਫੜ ਲਈ ਸੀ ਭਾਬੀ।
ਉਹਨੇ ਆਪੇ ਕਰ ਲੈਣਾ। ਇੱਕ ਸਾਈਡ ਵੀ ਰੱਖਣੇ ਹੁੰਦੇ ਆ।
ਚੱਕੋ ਜੀ ਝੋਲੋ ਤੇ ਚੱਕੋ।
ਸਰੀਰ ਨੂੰ ਖੋਲਣ ਵਾਸਤੇ ਜੁਗਾੜ ਵੀ ਚਾਹੀਦਾ ਨਾ ਤੁਹਾਡਾ। ਚਲੋ ਖੋਲ ਲਓ ਔਰ ਮੈਂ ਬਾਅਦ ਚ ਕਰਦਾ ਉਹ।
ਇਹਦੇ 'ਚ ਲੱਡੂ ਘੱਟ ਲੱਗਦੇ ਯਾਰ ਮੈਨੂੰ।
ਦੇਖ ਲੱਡੂ ਕਿਉਂ ਘਟਦੇ ਆ?
ਹਾਂ, ਉਹ
4,
ਨਹੀਂ, ਉਹ ਨਹੀਂ ਹੁੰਦੇ।
ਖੜ ਜਾ ਲਾਜੂ ਪਤਾ।
6,
6,
8, 10, 2 12, 2 14, 2 16,
ਵੱਧ
ਮੈਂ ਤੈਨੂੰ ਕਿਹਾ ਨਾ 16, 8 ਘਰਾਂ ਦੇ ਸਮਝ ਲੈ, ਇੱਕ ਡੱਬੇ ਵਿੱਚ ਤੇ
1 17।
ਵੱਧਦਾ ਸਗੋਂ
8 ਘਰਾਂ ਦੇ ਆ ਜਾਣੇ ਆ ਜੇ ਦੋ ਦੋ ਲੱਡੂ ਦਿੰਦੇ ਆਪਾਂ।
ਮੋੜੋ ਇੱਕ ਵਾਧਾ ਲੱਡੂ ਮੋੜੋ,
ਚੱਕਰਾਂ ਨੇ ਵੀ ਦਿਮਾਗ ਖਰਾਬ ਕਰਾ।
ਕਹਿੰਦੇ ਵਾਧਾ ਲੱਡੂ ਮੋੜ ਦੋ ਭਾਈ ਮੇਰਾ ਫਿਰ।
ਨਹੀਂ ਨਹੀਂ, ਲੱਡੂ ਮੈਨੂੰ ਪਤਾ ਹੈ ਵੀ 16 17 ਲੱਡੂ ਹੁੰਦੇ ਆ
ਹਾਂ ਹਾਂ,
ਤਕਰੀਬਨ। ਹੈ ਚ ਵੀ ਗਿਣ ਕੇ ਦੇਖ ਲੈ, ਹੁਣੇ ਬਾਪਰੇ ਗਿਣ ਕੇ ਦੇਖ ਲੈ।
ਬਾਪਰੇ,
ਹਾਂ ਹਾਂ,
2 4 6
ਬਣਦੇ ਨੇ ਤੁਸੀਂ।
6, 8, 10,
8 10 12 14 16।
14, 16, 17, ਬਸ ਦੇਖ ਲੈ 16 17 16 17 ਲੱਡੂ ਹੁੰਦੇ ਆ।
ਸਾਰੇ ਸਾਰਾ ਕਹਿੰਦੇ ਹਾਂ।
ਲੈ ਭਾਈ ਭਾਬੀ, ਤੂੰ ਨਾ ਕਹੀਂ ਵੀ ਲੱਡੂ ਨਹੀਂ ਦਿੱਤੇ ਮੈਨੂੰ ਖੁੱਲੇ,
ਹੁਣ ਤਾਂ ਰੱਖਣੀ ਪਾ ਹੁਣ ਬਗੈਰ ਗਿਣੇ।
ਹਾਂ, ਲੱਡੂ ਜਿੰਨੇ ਖਾਣੇ।
ਜਿੰਨੇ ਖਾਣੇ ਲੱਡੂ ਖਾ ਲਾ ਅੱਜ।
ਚਲ ਐਂ ਰੱਖਦੇ ਹੁਣ ਭਾਬੀ ਦੇ, ਜੇ ਦੁਬਾਰੇ ਗੇੜਾ ਮਾਰਨਾ ਤਾਂ ਦੁਬਾਰੇ ਮਾਰ ਜੀ ਗੇੜਾ, ਹੋਰ ਵੀ ਪਏ ਆ।
ਦੀਦੀ ਆਪ ਦੱਸੂਗੀ ਜਿਵੇਂ ਕਰਨਾ ਹੈ ਤੁਹਾਡਾ ਆਪਣੇ।
ਨਹੀਂ ਹੁਣ ਇਹ ਚੱਕ ਕੇ ਲੈ ਜਾਣੇ ਵੀ ਔਖੇ ਹੋਣੇ ਵਿਚਾਰੀ ਨੂੰ ਇਹਨੂੰ,
ਪਾ ਦੇ ਪਾ ਦੇ ਪਾ ਦੇ।
ਉਹੀ ਨਾ ਸੜਕ ਤੇ ਰੋੜਦੇ ਫਿਰਨਾ।
ਕੋਈ ਗੱਲ ਨਹੀਂ,
ਐਂ ਨੀ ਰੁੜਦੇ ਆ।
ਇਹਨਾਂ ਨੂੰ ਆਈ ਆ ਨਾ ਵੀ ਮੈਂ ਕੰਮ ਨਿਬੇੜਾ, ਉੱਧਰ ਵੀ ਮੈਂ ਜਾਣਾ।
ਇਹ ਵੀ ਗੱਲ ਠੀਕ ਆ।
ਗੁੜ ਵੀ ਆਇਆ, ਗੁੜ ਵੀ ਆਇਆ।
ਗੁੜ ਤਾਂ ਹੁੰਦਾ ਹੀ ਆ।
ਹਾਂ, ਨਾਲ ਖੰਮਣੀ ਵੀ ਹੈਗੀ ਆ, ਖੱਬਲ ਵੀ ਹੈਗਾ।
ਗੁੜੋਂ ਹੁੰਦਾ ਨਾ। ਹਾਂ।
ਚੱਲ ਮੇਰਾ ਸਾਰੂ ਗੁੜ ਦਾ। ਇਹ ਤਾਂ ਨਹੀਂ ਵੰਡਣਾ ਗੁੜ?
ਨਹੀਂ ਨਹੀਂ,
ਨਹੀਂ,
ਅੱਛਾ,
ਸਭ ਤੋਂ ਪਹਿਲਾਂ ਭੇਲੀ ਗੁੜ ਦੀ ਉਹ ਆਇਆ ਕਰਦੀ ਸੀ, ਹੁਣ ਹੌਲੀ ਹੌਲੀ ਲੱਡੂ ਪਤਾਸਿਆਂ ਪਰ ਆ ਗਿਆ।
ਅੱਗੇ ਗੁੜ ਦੇ ਦਿੰਦੇ ਤੇ।
ਥੋੜਾ ਜਾਂਦੇ ਤੇ
ਹਾਂ।
6 ਡੱਬੇ ਆ ਦੀਦੀ।
ਮੇਨ ਗੱਲ ਤਾਂ ਹੈ।
ਅੱਛਾ,
ਆ ਜੂਗੇ।
6 ਆ, ਬੱਸ ਦੀ 5 ਕਹਿੰਦੇ।
ਛੇ ਡੱਬੇ
ਹਾਂ,
6 ਕਿਲੋ ਆ ਫਿਰ।
6 ਕਿਲੋ ਹੋਣੇ, 7 ਕਿਲੋ ਹੋ ਗਈ, ਕਿਲੋ ਗੁੜਾ
7 ਕਿਲੋ ਹੋਣੀ ਸੀ। ਹਾਂ, 7 ਡੱਬੇ ਹੋਣੇ ਆ ਸੰਦੀਪ ਕੋਰੇ, ਭੁਲੇਖੇ 'ਚ ਗਲਤੀ ਵੜ ਗਈ ਤੇਰੇ।
7 ਕਿਲੋ ਹੋਣੀ ਸੀ। ਹਾਂ ਹਾਂ, ਆਹੋ
ਕਿਉਂ?
ਕਿਲੋ ਗੁੜ ਵੀ ਤਾਂ ਹੋ ਗਿਆ।
ਫਿਰ ਕਿਲੋ ਗੁੜ ਹੋ ਗਿਆ।
ਚੱਲ ਕੋਈ ਨਹੀਂ, ਠੀਕ ਹੈ ਬਸ।
3 ਕਿਲੋ ਪਤਾਸੇ,
ਹਾਂ, ਇੱਕ ਡੱਬਾ ਪਿਆ ਇੱਧਰ।
ਚੱਕ ਤੇ ਫੱਟੇ ਬਈ ਅੱਜ ਤਾਂ।
ਚਲੋ
ਆਹ ਆਹ ਹਾਂ, ਹਜੇ ਇੱਕ ਹੋਰ ਕੱਢਤੇ ਨਹੀਂ ਕਿੱਧਰੇ ਤੇ।
ਲਿਆਓ ਬਈ ਕੱਪੜਾ।
ਸੋਈ ਕੱਪੜਾ ਮੈਂ ਹੁਣ ਤੂੰ ਦੇਖ ਲੈ, ਜਿੱਕਣਾ ਮਰਜ਼ੀ ਰੱਖੀ ਜਾ।
ਹੋਰ ਸੱਤੇ ਡੱਬੇ ਆ।
ਸੱਤੇ ਆ,
11 ਕਿੱਲੋ ਦੀ ਭੇਲੀ ਹੈ ਫਿਰ ਦੀਦੀ।
ਹੋਰ ਤੈਨੂੰ ਮੈਂ ਕਿਆ ਕਹਿੰਦੀ ਆ ਵੀ 11 ਕਿਲੋ ਤੇ ਕਿਲੋ।
ਹਾਂ, 11 ਕਿੱਲੋ ਦੀ ਹੈ।
ਬਸ ਕਰ, ਇਹਨੂੰ ਰੱਖ ਲੈ ਹੁਣ।
ਹਾਂ ਲੈ
ਆਹੋ ਰੱਖ ਲੈ।
ਜੇ ਲੋੜ ਪਈ ਫੇਰ ਮਰ ਜੂ ਗੇੜਾ।
ਫੇਰ ਲੈ ਜੂਗੀ ਲੋੜ ਪਈ ਜੇ।
ਉਹੀ ਕਹਾਣੀ ਭਾਬੀ ਦੇ ਵੀ ਰੁੜਦੀ ਨਾ, ਫਿਰ ਕੱਪੜਾ ਦੋ ਵੀ ਭਾਬੀ ਨੂੰ ਉੱਪਰ ਰੱਖਣ ਵਾਸਤੇ ਕੋਈ।
ਲਿਆ ਬਈ ਉਹ।
ਉਦੋਂ ਤੋਂ ਫੁੱਲ ਵਾਲਾ ਜਿਹੜਾ ਰੁਮਾਲ ਹੁੰਦਾ,
ਛੇਤੀ ਕਰੋ, ਹਿੰਮਤ ਕਰੋ, ਬਹੁਤ ਟਾਈਮ ਹੋ ਗਿਆ।
ਸਹੀ ਗੱਲ ਹੈ
ਫੁੱਲ ਵਾਲਾ ਰੁਮਾਲ
ਉਹ ਤਾਂ ਹੁਣ ਪਤਾ ਨਹੀਂ ਕਿੱਧਰ ਨੂੰ
ਆ ਰੱਖ ਲਓ ਸੰਭਾਲ ਕੇ।
ਬਈ। ਮੈਨੂੰ ਮਿੱਠਾ ਜਿਹਾ ਕਾਹਤੋਂ ਦਿਖਾਈ ਜਾਂਦੇ, ਮੈਨੂੰ ਤਾਂ ਪਤਾ ਨਹੀਂ ਲੱਗਦਾ ਕੁਛ ਵੀ।
ਮੈਂ
ਡਾਈਟਿੰਗ ਆ,
ਹੁਣ ਮੈਨੂੰ ਪਤਾ ਹਾਂ ਨਾ,
ਕਿੰਨੀ ਸਬਰ ਰੱਖਿਆ, ਮੈਂ ਇੱਕ ਵੀ
ਸ਼ੂਗਰ ਆ।
ਤੇ ਦੋ ਦੋ
ਮੈਂ ਖਾਧਾ।
ਸਬਰ, ਹਾਂ ਸਬਰ ਚਾਹੀਦਾ ਨਾ।
ਦੋ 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 ਨੇ
ਦੋ ਦੋ ਦੇ ਦਿਓ, ਲੈ ਕੋ ਚੱਜ ਦਾ ਕੱਪੜਾ ਲਿਆ ਦੋ।
ਲਿਆ ਦੇਖੋ।
ਲਿਆ ਖਾਸਾ ਟਾਈਮ ਲੱਗ ਜਾਣਾ ਮੈਨੂੰ।
ਹਾਂ
ਲੱਗ ਜਾਣਾ ਭਾਬੀ ਤੈਨੂੰ ਟਾਈਮ, ਸਹੀ ਗੱਲ ਆ।
ਹਾਂ, ਹੁਣ ਤੁਸੀਂ ਪਾ ਵੀ ਸਾਰੇ ਦਿੱਤੇ,
ਲੈ ਤੂੰ ਹੀ ਪਵਾਈ ਗਿਆ, ਤੈਨੂੰ ਰੋਕੀ ਗਏ।
ਅੱਧੇ ਕੱਦ ਪਰਨੇ ਤੇ ਅੱਧੇ ਕੱਦ ਬਣ ਹੋਣੇ।
ਹਾਂ ਫਿਰ ਐਂ ਕਰ ਲੈ, ਮੁੜਿਆ ਹੀ ਤਾਂ ਕਿਆ ਹੋਇਆ, ਮੁੜਿਆ ਹੀ ਤੇਰਾ ਜਿੱਥੇ ਤੇਰਾ ਲੱਗਿਆ ਮੁੜਿਆ ਹੀ, ਕੱਲ ਨੂੰ ਫੇਰ ਆਪਣੀ ਤੇਰੀ ਮਰਜ਼ੀ ਹੈ, ਰੱਖ ਕੇ ਇੱਥੇ ਫੇਰ ਆਪਣਾ ਕੱਲ ਨੂੰ ਜੇ ਤੇਰਾ ਟਾਈਮ ਲੱਗਿਆ ਆਪਣਾ ਫੇਰ ਕਰਨੀ ਤੇਰੇ, ਕਿਉਂਕਿ ਕਿ ਤੂੰ ਉਧਰ ਕੱਲ ਨੂੰ ਜਿਉਂ ਜਿਉਂ ਉਧਰ ਤੇਰਾ ਵਿਆਹ ਨੇੜੇ ਆਈ ਜਾਂਦਾ, ਤੇਰੀ ਜ਼ਿੰਮੇਵਾਰੀਆਂ ਵੱਧ ਹੋਈ ਜਾਂਦੀਆਂ ਉਧਰ।
ਚੱਲ ਐਂ ਕਰ ਲਾ, ਹੁਣ ਮੋੜ ਲਈ, ਮੋੜ ਲਈ ਜਿੱਥੇ ਤੇਰਾ ਲੱਗਿਆ ਜਿੱਥੇ ਆ ਫਿਰ। ਹਾਂ
ਕੋਈ ਤਾਂ ਗੱਲ ਕਰਦੀ ਹਾਂ।
ਕੱਲ ਨੂੰ ਤਾਂ ਜ਼ਿਆਦਾ ਕੰਮ ਹੋਊਗਾ ਵਿਆਹ ਵਾਲੇ ਘਰ।
ਕੱਲ੍ਹ ਨੂੰ ਨਹੀਂ ਜ਼ਿਆਦਾ ਹੈਗਾ ਕੰਮ ਤਾਂ, ਰੋਟੀ ਕੱਲ ਦਾ ਦਿਨ ਹੈ, ਪਰਸੋਂ ਤਾਂ ਹਲਵਾਈ ਲੱਗ ਜਾਣੇ ਆ।
ਹਾਂ
ਹਾਂ
ਨਹੀਂ ਫਿਰ ਵੀ ਉੱਪਰ ਦਾ ਕੰਮ ਭਾਬੀ ਬਹੁਤ ਹੁੰਦਾ, ਕਿਉਂਕਿ ਜ਼ਿੰਮੇਵਾਰ ਬੰਦਾ ਜੇ
ਕੋਈ ਦਰਦ ਦੀ ਗੋਲੀ ਦੇ ਦੋ ਜੇ ਹੈਗੀ।
ਦਰਦ ਦੀ ਗੋਲੀ।
ਦੋ ਭਾਈ ਦੋ।
ਹਾਂ ਦੇ ਦੇ
ਦੇ ਦੇ ਹੋਊਗੀ ਦਰਦ ਦੀ ਗੋਲੀ ਭਾਬੀ ਤੈਨੂੰ।
ਹਾਂ
ਲਿਆ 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 ਤੁਸੀਂ ਲਿਆ
ਇਸ ਵੀ ਆਪਣੇ ਕੋਲ ਹੁੰਦੇ ਦੇ ਕਿੱਥੇ ਆ ਉਹ
ਚੱਲ
ਰਾਤ ਦਾ ਨਹੀਂ ਹੈਗਾ, ਕਾਲ ਦਾ ਹੀ ਹੋਣਾ।
ਇਹੋ ਜਿਹੇ ਆਹ ਕੱਪੜੇ, ਉਹ ਕਿੱਥੇ ਆ ਜਿਹੜੇ ਉੱਪਰ ਰੁਮਾਲ ਜੇ ਬੁਣੇ ਹੋਏ ਤੇ ਜਿਹੜੇ।
ਰਾਤ ਦਾ ਨਹੀਂ ਹੈਗਾ, ਫਟ ਗਿਆ ਤਾਂ ਉਹ।
ਅੱਛਾ ਹਾਂ ਮੇਰੇ ਸਿਰ ਪਰ ਬੰਨਣੇ ਵਾਲਾ ਹੀ ਹੈ ਤਾਂ ਠੀਕ ਹੈ, ਵਰਨਾ
ਊਂ ਆ ਟੁੱਟਾ ਇਹ।
ਮੇਰੇ ਸਿਰ ਪਰ ਬੰਨਣੇ ਵਾਲਾ।
ਹਾਂ ਚੱਲ
ਲਿਆ ਲਫਾਫਾ ਦੋ।
ਲਓ ਜੀ ਲਿਫਾਫਾ ਦੇ ਦਿਓ ਉਹਨੂੰ ਇੱਕ।
ਆ ਦੀਦੀ ਨੂੰ ਝੋਲਾ ਦੇ ਦੇ। ਹਾਂ ਹਾਂ ਹੀ ਦੇ ਦੇ। ਲਓ ਡੱਬਾ ਕੱਢ ਲਾ।
ਚਲੋ ਇੱਧਰ ਵੀ ਗਾਉਣੇ ਸ਼ਾਉਣੇ ਚੱਲਦੇ ਜੀ ਇੱਧਰ ਪੂਰੇ ਡੈਕ ਦੇ ਵਿੱਚ, ਜਿਹਦੇ
ਹਵਾ ਜੀ ਚੱਲਣ ਲੱਗ
ਹਾਂ ਵਧੀਆ ਚੱਲ ਮੁੰਡੇ ਜਿਹੜੇ ਕੱਲ ਦੇ ਵੀ ਡੀਜੇ ਡੂਜੇ ਬਹੁਤ ਲਾਉਂਦੇ ਲੋਕਾਂ ਦੇ।
ਕਰਕੇ ਬਸ ਆ ਮੁੰਡੇ ਹਾਂ ਡੀਜੇ ਡੂਜੇ ਲਾ ਕੇ।
ਹਾਂ
ਲਓ ਜੀ ਭਾਬੀ ਨੂੰ ਲੱਗੇ ਤੋਰਨ ਖੁਸ਼ੀ ਖੁਸ਼ੀ।
ਅੱਗੇ ਚਮਕੀ
ਅੱਗੇ ਚਮਕੀਲੇ ਦੇ ਗਾਣੇ, ਕਿਹੜਾ ਗਾਣਾ ਸੁਣਨਾ ਭਾਬੀ ਚਮਕੀਲੇ ਦਾ ਤਾਂ?
ਇਹ ਉੜਨਾ ਏ ਉੜ
ਨਾ ਹੁਣ ਕਿਆ ਕਰ
ਹਾਂ
ਬਸ ਹੁਣ ਛੱਡ ਦੇ ਇਹ ਗੱਲਾਂ, ਹੁਣ ਬਾਅਦ ਚ ਕਰੂਗਾ ਵਿਹਲੇ ਟਾਈਮ ਤੇ, ਟਾਈਮ ਘੱਟ।
ਆਹ ਪੰਪ ਨੂੰ ਤੁਸੀਂ
ਛੇਤੀ ਕਰੋ।
ਕੁੰਭ ਨੂੰ ਮੈਂ ਜਾਣਾ ਕੱਲ ਨੂੰ 4 ਵਜੇ ਦੇ ਕਰੀਬ, 27 ਤਰੀਕ ਨੂੰ।
ਉਹਨੇ ਮੈਨੂੰ ਟਾਈਮ ਲਾਤਾ ਤੁਸੀਂ ਕਿਹੜਾ ਕਰਾਂ
ਹੁਣ ਵੀਡੀਓ ਤਾਂ ਪਤਾ ਨਹੀਂ ਕੱਲ ਛੱਡਣੀ ਇਹ।
ਵਾਹਿਗੁਰੂ ਸਤਿ
ਕਿਆ ਕਹਿੰਦੀ ਭਾਬੀ?
ਇਹ ਕਹਿੰਦੇ ਮੈਨੂੰ ਕੋਈ ਕੰਮ ਨੂੰ ਵੀ ਲਾ ਲੂਗਾ ਗਾਂ ਨੂੰ।
ਇਹਨੇ ਗੱਲ ਤਾਂ ਸੁਣ, ਇਹ ਆ
ਉੜ ਗਿਆ
ਨਾ ਦੀਦੀ ਨੇ ਫੜ ਲੈਣਾ, ਫੜ ਲੈਣਾ ਇਹਨੇ।
ਦੇਖ ਮੈਨੂੰ ਦਿਖਦਾ ਹੀ ਤਾਂ ਤੇ ਫਿਰ ਹੁਣ ਹਰ ਜਗ੍ਹਾ ਕਿੱਕਣਾ ਫੜਿਆ ਕਰੂੰਗੀ, ਜ਼ਿਆਦਾ ਹਰ ਘਰ ਚ ਕਹਿਣਾ ਪਿਆ ਕਰਨਾ ਇਹਨੂੰ, ਹਨਾ?
ਆ ਲੈ। ਆਪਣੇ ਕੋਠੇ ਪਰ ਅਸਲ 'ਚ ਜ਼ਿਆਦਾ ਹਵਾ ਲੱਗਦੀ ਹੈ।
ਅੱਛਾ ਥੱਲੇ ਘੱਟ ਜਾਣੀ ਆ। ਫੜਾਓ ਭਾਬੀ ਨੂੰ ਕੁਛ ਲਿਫਾਫਾ, ਲਿਫਾਫਾ ਕੱਲਾ।
ਲਫਾਫਾ
ਤਾਂ ਗੋਲੀ ਤਾਂ ਦੇਤੀ ਭਾਬੀ ਨੂੰ ਕਿ ਗੋਲੀ ਤੇ ਵੀ ਇੱਕ ਨਹੀਂ ਸਾਰਤਾ।
ਦੇ ਤੀ ਗੋਲੀ।
ਲੈ ਪਾ ਕੇ ਤਾਂ ਭੋਰਾ ਲਿਆ ਮਿੱਠਾ ਇਹਦੇ ਚ।
ਅੱਛਾ ਇਹਦੇ ਵਿੱਚ ਤੇ ਗੁੜ ਦੀ ਪਾ ਦੇ ਇੱਥੇ ਵੀਰ,
ਇਹ ਦੀਦੀ ਛੱਡ ਜੋ, ਉਹ ਆ ਤਾਂ ਪੁੱਛ ਲੈਣ ਦੋ
ਇਹ ਮੇਰੇ ਹੀ ਆ।
ਇਹਨੂੰ ਆ ਕੇ ਚੱਕ ਕੇ ਲੈ ਜੂਗੀ ਇਹ ਗੁੜ ਦੀ ਭੇਲੀ ਚ ਪਾ ਕੇ ਵਿੱਚ ਤੇ ਤੋਰ ਇਹਨੂੰ ਮਿੱਠਾ ਦਾ ਮੂੰਹ ਕਰਕੇ।
ਜੇ ਇਹਦੇ ਚ ਤਾਂ 200 ਰੁਪਇਆ ਕੱਢਣਾ ਤੁਸੀਂ ਕੱਢ ਲਓ,
ਹਾਂ
ਨਾ
ਹਾਂ
ਮੈਂ ਤੁਹਾਨੂੰ ਤਿਆਰ ਹੋ ਗਏ ਉਹਦੇ।
ਕਹਤੇ ਇਹਨੂੰ ਦੇਣੀ ਕਿ ਲੈਣੀ।
ਹਾਏ
ਵੈਸੇ ਅਸੀਂ ਤੇ ਲੈ ਵੀ ਲੈਂਦੇ, ਇਹੋ ਜਿਹੀ ਗੱਲ ਨਹੀਂ।
ਅੱਛਾ
ਚੱਲ ਗਾ ਚੱਲ ਕਰੀ ਜਾਂਦਾ
ਬਸ ਬਸ ਮਿੱਠਾ ਕਾ ਦਿੱਤਾ ਤਾਂ
ਹਾਂ
ਕਈ ਵਾਰ ਯਾਦ ਕਰ ਲਾ ਲਵੜ ਸੁਪਨੇ ਚ।
ਕੋਈ ਨਹੀਂ ਦਿੱਤੇ ਨਾ ਨਾ ਕਾਟ
ਅੱਛਾ ਭਾਬੀ ਇੱਧਰ ਨੂੰ ਉਤਰੂਗੀ ਹੈ। ਉਹ ਦੇਖੀ ਆ ਕਿਆ ਹੋ ਗਿਆ, ਫੂਕ ਕੱਢਤੀ ਕਰਦੀ ਉਹਦੀ, ਥੱਲੇ ਨੂੰ ਵੀ ਧਿਆਨ ਰੱਖ।
ਭਾਬੀ ਨੂੰ ਨਾ ਸਲਿੱਪ ਕਰ ਦਿਓ।
ਮੈਨੂੰ ਲੱਗਦਾ ਭਾਬੀ ਤੇਰਾ ਉੱਡ ਗਿਆ ਇਹ।
ਇਹ ਕਿੰਨਾ ਚਾਅ ਆ ਭਾਬੀ ਦਾ।
ਇਹ ਤਾਂ ਗੱਲ ਗਲਤ ਆ,
ਨਹੀਂ ਮੈਂ ਮਰ ਜਾ ਨਾਲੇ ਉੱਤਰ ਨੂੰ ਕਿਹਾ
ਨਹੀਂ ਮੈਂ ਕਰਦੀ।
ਉੜ ਜਾਣੇ ਆ ਇਹ। ਚੱਲ ਦੇਖੀ ਜਾਓ
ਕਰਕੇ ਭਲਾਈ।
ਕਰਕੇ ਬੁਲਾਈ ਆਵਾਂ।
ਕਰਦੇ। ਚਲੋ ਚਲੋ ਭਾਬੀ ਗਈ ਹੁਣ।
ਹੁਣ ਪੁੱਛ ਸੰਦੀਪ ਕਿਆ ਕਹਿੰਦੀ, ਕੁੰਭ ਕੁੰਭ ਕਰੀਏ ਜਾਣਾ, ਕੁੰਭ ਨੂੰ ਜਾਣਾ।
ਵਿੱਚੇ ਊਂ ਹੀ ਬਗੈਰ ਮਤਲਬ ਤੇ ਕਿੱਥੇ ਗੱਲ ਕਿੱਧਰ ਛੇੜ ਰਹੀ ਨੇ।
ਹਾਂ
ਨਹੀਂ ਜਾਣਾ, ਮੈਨੂੰ ਫੋਨ ਆਇਆ
ਦੇਖੋ ਜੀ, ਮੈਂ 27 ਤਰੀਕ ਨੂੰ
ਹਾਂ
ਭੈਣ ਦਾ।
4:35 ਤੇ ਮੈਂ ਚੰਡੀਗੜ੍ਹ ਦੇ ਵਿੱਚ ਤੇ ਚੜ੍ਹਨਾ ਹੈ, ਕਿਉਂਕਿ 27 ਤਰੀਕ ਨੂੰ ਇਹ ਵੀਡੀਓ ਛੱਡਣੀ, ਮੈਨੂੰ ਲੱਗਦਾ ਖਬਰ 28 ਨੂੰ ਛੱਡਣੀ, ਤੁਸੀਂ ਇਹ ਵੀ ਨਹੀਂ ਪਤਾ ਹੈਗਾ ਦਾ।
ਹਾਂ, ਇਹ ਵੀ ਨਹੀਂ ਪਤਾ ਹੈਗਾ ਆਹ ਦੱਸਣੀ ਕੁਛ ਨਹੀਂ ਪਤਾ।
ਅੱਜ 26 ਤਰੀਕ ਨੂੰ ਵੀਡੀਓ ਬਣ ਰਹੀ ਹੈ ਇਹ।
ਹਾਂ,
ਚੱਲ ਕੋਈ ਨਾ।
ਹਾਂ, ਕਈ ਦਫਾ ਹੋ ਜਾਂਦਾ ਅੱਗੇ ਪਿੱਛੇ। ਚਲੋ
ਵਾਹਿਗੁਰੂ ਸਤਿਨਾਮ।
ਹਾਂ,
ਵਾਹਿਗੁਰੂ। ਗੈਸ ਬਣੀ ਪਈ ਹੈ ਬਹੁਤ, ਗੈਸ ਬਣਨ ਕਰਕੇ ਅੱਜ ਮੈਨੂੰ ਜ਼ਿਆਦਾ ਉਹ ਲੱਗ ਰਿਹਾ ਥੋੜਾ ਜਿਹਾ
ਗੈਸ ਤਾਂ ਕੱਢਣੀ ਪੈਣੀ ਫਿਰ
ਵਾਹਿਗੁਰੂ ਸਤਨਾਮ
ਖਰਾਬ ਹੋ ਰਿਹਾ ਕੰਮ।
ਜਾ ਫੇਰ ਮਾੜਾ ਮੋਟਾ ਚੱਲ ਕੰਮ ਕਰ ਕਰ,
ਸਤਨਾਮ ਸਤਨਾਮ ਸਤਨਾਮ।
ਮੈਂ ਕਿਹਾ ਮੈਂ ਜਦ ਚੱਲਿਆ, ਮੈਂ ਕੱਖ ਪਾਉਣ ਨੂੰ ਜਾਵਾਂ
ਸਵੇਰ ਦਾ ਬੈਠਾ ਹੀ ਆ, ਚੱਲ।
ਬਣ ਕੇ ਫਲਾਈ।
ਕਰਕੇ,
ਪਾਉਣੀ ਆ ਮੈਂ ਕਰਕੇ ਫੜਾਈ ਤਾਰਾ ਚੋਣ ਖੱਕ ਪਾਓ।
ਟਾਈਮ ਇੰਨਾ ਹੋ ਗਿਆ,
5 ਵੱਜ ਗਏ।
ਹੋਰ 5 ਵੱਜ ਗਏ।
ਧੁੱਪ ਲੱਗ ਗਈ ਨਾ ਦੱਸਣਾ ਯਾਰ।
ਉਹ ਸੂਰਜ ਕਿੱਥੇ ਖੜਾ, 5:30 ਤਾਂ ਸਾਲਾ ਦਿਨ ਛੁਪ ਜਾਂਦਾ ਤਾ।
ਹੁਣ ਭਾਈ ਦਿਨ ਬੜੇ ਹੋ ਗਏ, ਰਾਤਾਂ ਛੋਟੀਆਂ ਹੋ ਗਈਆਂ।
ਮੈਨੂੰ ਤੂੰ ਪਰਚੀ ਦਾ ਨਹੀਂ ਪਤਾ ਲੱਗ ਰਿਹਾ ਹਾਲ, ਮੈਨੂੰ ਪਰਚੀ ਦਾ ਸੁਰ ਨਹੀਂ ਲੱਗ ਰਿਹਾ। ਮੈਂ ਸੋਚਦਾ ਮੈਂ ਗੰਨਾ ਲੈ ਜਾਵਾਂ ਯਾਰ।
ਹਾਂਜੀ, ਕਿਹੜਾ ਡੱਬਾ ਜੀ?
ਅੱਡ ਪਤਾ।
ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ।
ਫਲਾਈ ਵਾਲਾ।
ਜੇ ਕੁਝ ਹੋਰ ਲੱਗਿਆ ਤਾਂ ਹੋਰ ਬਣਾ ਲਾਂਗੇ ਥੋੜੀ ਦੇਰ ਤੱਕ ਜੀ।
ਹਾਂ।